ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਪੰਜਾਬੀ ਮਸ਼ਹੂਰ ਸਿੰਗਰ ਪਰਮੀਸ਼ ਵਰਮਾ ਦੇ ਡਿਵੋਰਸ ਹੋਣ ਦੀ ਖਬਰ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ ਵਾਇਰਲ ਹੋ ਰਹੀ ਹੈ। ਸਾਰੇ ਹੀ ਫੈਨਸ ਬੜੇ ਹੈਰਾਨ ਨੇ ਵੀ ਇਹ ਕਿੱਦਾਂ ਹੋ ਸਕਦਾ ਹੈ, ਪਰਮੀਸ਼ ਵਰਮਾ ਦਾ ਆਪਣੀ ਵਾਈਫ ਨਾਲ ਇੰਨਾ ਜ਼ਿਆਦਾ ਪਿਆਰ ਸੀ, ਵੀ ਹੋਇਆ ਕਿਵੇਂ ਕਿਵੇਂ? ਸਾਰਿਆਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਸੀਗੇ ਵੀ ਇਹ ਕੋਈ ਫੇਕ ਖਬਰ ਤਾਂ ਨਹੀਂ, ਪਰ ਮੈਂ ਤੁਹਾਨੂੰ ਦੱਸ ਦੇਵਾਂ ਇੱਥੇ ਹੀ ਕਿ ਇਹ ਕੋਈ ਫੇਕ ਖਬਰ ਨਹੀਂ, ਬਿਲਕੁਲ ਸੱਚ ਹੈ, ਕਿਉਂਕਿ ਆਫੀਸ਼ੀਅਲੀ ਇਹਨਾਂ ਦੇ ਡਿਵੋਰਸ ਪੇਪਰ ਵੀ ਲੀਕ ਹੋ ਗਏ ਹਨ। ਸਾਫ਼-ਸਾਫ਼ ਪਤਾ ਲੱਗੀ ਜਾਂਦਾ ਹੈ ਕਿ ਹੁਣ ਇੱਕ ਦੂਜੇ ਤੋਂ ਇਹ ਅਲੱਗ ਰਹਿ ਰਹੇ ਨੇ। ਤੇ ਹੁਣ ਇਹ ਖਬਰ ਤੋਂ ਬਾਅਦ ਪਰਮੀਸ਼ ਵਰਮਾ ਦੀ ਵਾਈਫ ਗੁਨੀਤ ਗਰੇਵਾਲ ਨੇ ਇੱਕ ਵੀਡੀਓ ਬਣਾ ਕੇ ਦੱਸਿਆ ਵੀ ਆਰ ਸਪਰੇਟਡ ਨਾਓ, ਅਸੀਂ ਹੁਣ ਅਲੱਗ ਰਹਿ ਰਹੇ ਹਾਂ। ਉਹ ਆਪਣੇ ਘਰ ਖੁਸ਼ ਹੈ ਤੇ ਮੈਂ ਆਪਣੇ ਘਰ। ਪਰਮਾਤਮਾ ਉਸਦੀ ਜ਼ਿੰਦਗੀ ਵਿੱਚ ਕੋਈ ਚੰਗੀ ਕੁੜੀ ਭੇਜ ਦੇ ਜਾਂ ਭੇਜ ਦਿੱਤੀ ਹੋਵੇਗੀ ਜੋ ਉਹਨੂੰ ਮੈਥੋਂ ਵੱਧ ਪਿਆਰ ਤੇ ਖੁਸ਼ ਰੱਖੇ। ਜਿੰਨਾ ਸਮਾਂ ਵੀ ਅਸੀਂ ਇਕੱਠੇ ਰਹੇ ਹਾਂ, ਬਹੁਤ ਖੁਸ਼ ਰਹੇ ਹਾਂ, ਹੁਣ ਵੀ ਖੁਸ਼ ਹਾਂ, ਪਰ ਕੁਝ ਗਲਤੀਆਂ ਇੱਦਾਂ ਦੀਆਂ ਵੀ ਹੁੰਦੀਆਂ ਨੇ ਜੋ ਸ਼ਾਇਦ ਕਦੇ ਮਾਫ਼ ਨਹੀਂ ਕੀਤੀਆਂ ਜਾ ਸਕਦੀਆਂ। ਤੁਸੀਂ ਮੇਰੀ ਗੱਲ ਸੁਣ ਕੇ ਉਹਨੂੰ ਮਾੜਾ ਨਾ ਕਿਹੋ, ਕੀ ਪਤਾ ਉਸਦੀ ਕੀ ਮਜਬੂਰੀ ਹੋਏਗੀ ਤੇ ਸਾਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਵੇ। ਸਾਡਾ ਆਪਣਾ ਮੈਟਰ ਹੈ, ਅਸੀਂ ਖੁਦ ਸੋਲਵ ਕਰ ਲਵਾਂਗੇ। ਸ਼ੁਕਰੀਆ। ਇਹ ਗੱਲਾਂ ਪਰਮੀਸ਼ ਵਰਮਾ ਦੀ ਘਰਵਾਲੀ ਨੇ ਆਪਣੀ ਲਾਈਵ ਆ ਕੇ ਕਿਹਾ। ਇਸ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।